ਕਿ ਇਹ ਵੀਡੀਓ ਇੱਕ ਹਿੰਦੂਆਂ ਲਈ ਮਾਣ ਵਾਲੀ ਗੱਲ ਆ, ਉਹ ਹਿੰਦੂਆਂ ਲਈ ਬੜੇ ਮਾਣ ਵਾਲੀ ਗੱਲ ਆ। ਬਜ਼ੁਰਗ ਆ ਚੁਹੱਤਰ ਸਾਲਾਂ ਦਾ, ਪੈਦਲ ਯਾਤਰਾ ਕਰੀ ਆਉਂਦਾ, ਅਯੋਧਿਆ ਦੇ ਰਾਮ ਮੰਦਿਰ ਵਿੱਚ ਜਾਣਾ, gujrat ਤੋਂ ਚੱਲਿਆ ਹੋਇਆ। ਤਾਂ ਮਿੱਤਰੋ ਇੱਕ ਵੱਡੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਬਜ਼ੁਰਗ ਕਹਿੰਦਾ ਮੈਂ ਹੋਟਲਾਂ ਦੇ ਵਿੱਚ ਰੁਕਦਾ ਤੇ ਹੋਟਲਾਂ ਦੇ ਵਿੱਚ ਮੈਨੂੰ ਕੋਈ ਅੰਦਰ ਵੜਨ ਵਾਸਤੇ ਬੈਠਣ ਨੂੰ ਪੈਣ ਨੂੰ ਰਾਤ ਨੂੰ ਜਗ੍ਹਾ ਤਾਂ ਮਿਲਦੀ ਨਹੀਂ, ਇੱਕ ਕਿਰਾਇਆ ਵੀ ਜ਼ਿਆਦੇ ਆ, ਤਾਂ ਕਰਕੇ ਵੀ ਬਾਹਰ ਹੀ ਸੌਂ ਜਾਂਦਾ। ਪਰ ਮਿੱਤਰੋ hindu ਵੀਰੋ ਗਲਤ ਗੱਲ ਆ, ਜ਼ਿਆਦਾਤਰ ਜਿੱਥੇ ਵੀ ਹੋਟਲ ਤੇ ਬਜ਼ੁਰਗ ਇਹ ਰੁਕੇ, ਸ਼ਾਮ ਨੂੰ ਆਪਾਂ ਇਹ ਵੀਡੀਓ ਅਪਲੋਡ ਕਰਤੀ ਹੋਊਗੀ, ਤੁਸੀਂ ਦੇਖੀ ਜਾਂਦੇ ਹੋ, ਜਿੱਥੇ ਵੀ ਇਹ ਬਜ਼ੁਰਗ ਰੁਕੂਗਾ ਮਿੱਤਰੋ, ਤੁਸੀਂ ਬਈ ਹੋਟਲ ਦੇ ਵਿੱਚ ਅੰਦਰ ਰੱਖਣਾ ਹੈਗਾ, ਉਹ ਵੀ ਫ੍ਰੀ ਦੇ ਵਿੱਚ। ਹਿੰਦੂਆਂ ਲਈ ਤੁਹਾਡੇ ਲਈ ਮਾਣ ਵਾਲੀ ਗੱਲ ਆ ਮਿੱਤਰੋ, ਐਡੇ ਚੁਹੱਤਰ ਸਾਲਾਂ ਦਾ ਬਜ਼ੁਰਗ ਨਹੀਂ ਮੰਜੇ ਤੋਂ ਨਹੀਂ ਉੱਠੀਦਾ ਆ ਉਮਰ ਦੇ ਵਿੱਚ, ਤੇ ਅੱਜ ਬਈ ਪੈਦਲ ਯਾਤਰਾ ਕਰੀ ਜਾਂਦਾ। ਬਾਕੀ ਗੱਲਬਾਤ ਕਰਦੇ ਹਾਂ, ਆਜੋ।
ਬਣਾ ਕਰਕੇ ਥੋੜਾ।
क्या हाल है ताऊ?
ओ gujrat से आया, हिम्मतनगर से।
हिम्मतनगर से, gujrat से। क्या नाम है आपका?
हाँ, भिखा भाई सुथार।
भीखा भाई सुथार, कारपेंटर का काम करते हो?
हाँ हाँ, कारपेंटर का।
ओके, तो आप मैं मेहतापुर से हो?
हाँ, मेहतापुरा, ये हिम्मतनगर सब एक ही है।
अच्छा, एक ही है। जा रहे हो ayodhya ram mandir?
Ayodhya ram mandir.
अच्छा, तो आप जहां पर बैठे हैं ये kota में है? kota है ना?
हाँ, kota तो बेटा आगे है, अभी तो पंद्रह किलोमीटर आगे है।
तो ਜੀ ਫੋਨ ਨੰਬਰ ਆ ਦੇਖ ਸਕਦੇ ਹੋ ਤੁਸੀਂ, ਜਿਹੜਾ ਕਿ ਫੋਨ ਨੰਬਰ ਵੀ ਲਿਖਿਆ ਹੋਇਆ ਤੇ ਆਪ ਦਾ ਵੀ ਨਾਮ, ਨਾਮ ਕੀ ਕਿਹਾ ਸੀ ਆਪਣਾ? ਨਾਮ क्या है?
भिखा भाई, भिखा भाई।
उम्र कितनी है?
चौहत्तर।
कारण क्या है अयोध्या निकलने का इतनी बड़ी उम्र में?
अरे ऐसा ही होता है कि हम चल पैदल चल के जाने का है।
अच्छा, सच्चे मन से श्रद्धा लेकर चल रहे हो।
हाँ हाँ,
अच्छा, तो परिवार में कौन कौन है?
दो बच्चे हैं, एक बेटी है।
अच्छा, तो उन्होंने नहीं कहा आपने नहीं जाना, उम्र ज्यादा है?
मैं तो ना बोलता था, पर मैं तो ऐसा ही बोला कि हमको पैदल जाने का ही है।
आपने कहा पहले तो जाना है, माने नहीं?
हाँ, नहीं माने,
अच्छा, अकेले हो, डर नहीं लगता रात को?
अकेले बस। नहीं नहीं, कुछ नहीं, राम भरोसे ही, राम भरोसे।
रोकते रोकते कहाँ पर हो?
वो किसी भी मंदिर आता है, कोई होटल में रुक जाता हूँ,
तो होटल वाले अंदर रहने देते हैं, अंदर रख लेते हैं?
रहते अंदर नहीं तो बाहर वो कोई भी बिछा के।
ਨਹੀਂ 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 ਦੋਸਤੋ, ਇਹ ਤੁਹਾਡਾ ਕੰਮ ਗਲਤ ਹੈ। hindu ਭਰਾਵਾਂ ਲਈ ਹੈ ਮਾਣ ਵਾਲੀ ਗੱਲ ਹੈ, ਚੁਹੱਤਰ ਸਾਲਾਂ ਦਾ ਬਜ਼ੁਰਗ ਪੈਦਲ ਯਾਤਰਾ ਕੱਢੀ ਆਉਂਦਾ ਹੈ ਰਾਮ ਮੰਦਿਰ ਅਯੋਧਿਆ ਵਾਸਤੇ ਹੈ, ਤੇ ਤੁਸੀਂ ਹੋਟਲ ਦੇ ਵਿੱਚ ਬਾਹਰਲੇ ਪਾਸੇ ਸਮਾਉਣੇ ਹੋ, ਉਹ ਵੀ ਚੁਹੱਤਰ ਸਾਲਾਂ ਦੇ ਬਜ਼ੁਰਗ ਨੂੰ। ਤਾਂ ਮਿੱਤਰੋ ਜਿੱਥੇ ਵੀ ਤੁਸੀਂ ਇਹ ਬਜ਼ੁਰਗ ਨੂੰ ਦੇਖੋਗੇ ਨਾ, ਤਾਂ ਅੰਦਰ ਹੋਟਲ ਦੇ ਵਿੱਚ ਰਾਤ ਵੀ ਰੁਕਾਉਣੀ ਹੈ ਤੇ ਫ੍ਰੀ ਦੇ ਵਿੱਚ ਵੀ ਖਾਣਾ ਵੀ ਖਿਲਾਉਣਾ, ਕਿਉਂਕਿ ਬਈ ਇਹੋ ਜਿਹੇ ਬਜ਼ੁਰਗ ਐਡੇ ਦਲੇਰੀ ਦੇ ਵਿੱਚ, ਤਾਂ ਦਲੇਰੀ ਬਹੁਤ ਕਮ ਹੋਤੀ ਹੈ ਇਤਨੀ ਬੜੀ ਉਮਰ ਮੇਂ, ਹੈ ਨਾ ਬਤਾਇਆ? ਹਾਂ, ਆਪਕੇ ਪਾਸ ਹੀ ਹੈ ਦਲੇਰੀ ਤੋਂ। ਤਾਂ ਮਿੱਤਰੋ ਦਲੇਰੀ ਦੇ ਲਈ ਤੁਸੀਂ ਬਈ ਅੰਦਰ ਰੱਖਣਾ ਤੇ ਚੰਗਾ ਖਾਣਾ ਖਿਲਾਉਣਾ, ਫੇਰ ਅੱਗੇ ਰਸਤੇ ਦੇ ਵਿੱਚ ਤੋਰਨਾ। ਤੇ ਜੇਕਰ ਅੱਗੇ ਵੀ ਤੁਸੀਂ ਬਈ ਹੈਲਪ ਕਰਦੇ ਹੋ ਜਿੰਨੀ ਕੁ ਉਨੀ ਕੁ ਹੈਲਪ ਵੀ ਕਰਨੀ ਆ। ਤਾਂ ਸਲਾਮ ਹੈ ਤਾਊ ਤੈਨੂੰ ਜਿਹੜਾ ਇੰਨੀ ਦੂਰ ਸਫ਼ਰ ਕਰਦਾ ਹੈ।
हाँ,
कितना समय हो गया आपको चले हुए?
वो इक्कीस दिन हुआ,
इक्कीस दिन हो गए, तो आगे कितना समय और लगेगा?
अभी क्या पता और चालीस दिन हो,
अरे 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 चालीस दिन और लग जाएंगे, कमाल है। तो फिर चालीस और इक्कीस है, मान लो साठ सत्तर सत्तर का दिन सफर हो गया, दो महीने पैदल ही चलोगे।
दो दो महीना दो महीना।
तो पैरों के क्या हालत है?
हाँ देखो
ओ हो हो हो, अरे बहुत मुश्किल है जी ये तो।
मुझे थोड़ा सा चोट लगेगा।
चोट लगी, गिर गए थे?
नहीं, वो वो बूट से लगा।
अच्छा, बूट से। तो जहाँ पर विश्राम कर रहे हो, तो भाई ने पिलाया कोई जूस वगैरह?
हाँ हाँ, पिलाया
पिलाया? नहीं पिलाया तो भाई पिला, हम पैसे देंगे।
पिलाए सर, पिला दिया मैंने सर।
हैं? नहीं, एक गिलास और पिला दे भाई, एक और एक गिलास और पिला दे, हम पैसे दे देंगे बुजुर्ग ताए को, हम देंगे पैसे इसके। ਤੇ ਤਾਏ ਨੂੰ ਐਵੇਂ ਨਹੀਂ ਤੋਰਦੇ। ਤਾਂ ਜੇਕਰ ਤਾਇਆ ਤੂੰ ਕਹੇ ਤਾਂ ਅਸੀਂ ਤੈਨੂੰ ਬਾਈਕ ਤੇ ਲੈ ਜਾਂਦੇ।
तो आगे कूद के कूद के जाने का।
ਪੈਦਲ ਹੀ ਜਾਣਾ, ਬਾਈਕ ਪਰ ਨਹੀਂ ਜਾਣਾ?
हाँ नहीं, वो तो सब गाड़ी वाला रुक के हमको बोलता है कि आप चलो हम ले जाते हैं, तो फिर ना बोल सकते नहीं।
ਨਹੀਂ ਜਾਣਾ ਹੈ। ਮਿੱਤਰੋ ਅੜੀਅਲ ਵਾਲੇ ਆ ਬਜ਼ੁਰਗ ਹੈ, ਕਹਿੰਦੇ ਜਾਣਾ ਤਾਂ ਪੈਦਲ ਹੀ ਜਾਣਾ, ਪਰ ਚੜਨਾ ਨਹੀਂ ਕਿਸੇ ਨਾਲ ਹੈ। ਤਾਂ ਬਣਾ ਦੇ ਬਈ ਜੂਸ ਦਾ ਗਲਾਸ ਇੱਕ। ਤਾਂ ਮਿੱਤਰੋ ਵੱਡੀ ਗੱਲ ਇਹ ਸੀ ਵੀ ਜਿੱਥੇ ਵੀ ਤੁਹਾਨੂੰ ਇਹ ਬਜ਼ੁਰਗ ਮਿਲਦੇ ਆ ਨਾ, ਇਸ ਤੋਂ ਬਾਅਦ ਰਸਤੇ ਦੇ ਵਿੱਚ ਵੀਡੀਓ ਤਾਂ ਆਉਣੀ ਹੈ ਵਾਇਰਲ, ਕਰਨੀ ਵੀ ਤੁਸੀਂ ਆ, ਸ਼ੇਅਰ ਵੀ ਤੁਸੀਂ ਮਾਰਨੇ ਆ। ਜਿੱਥੇ ਵੀ ਦਿਸਣ ਬਜ਼ੁਰਗ ਨੂੰ ਅੰਦਰ ਹੋਟਲ ਦੇ ਵਿੱਚ ਰੱਖਣਾ ਹੈ ਤੇ ਖਾਣਾ ਖਿਲਾਉਣਾ ਹੈ ਫ੍ਰੀ ਦੇ ਵਿੱਚ। ਤੇ ਬਈ ਅੱਗੇ ਦਾ ਵੀ ਜੇਕਰ ਤੁਸੀਂ ਪ੍ਰਬੰਧ ਕਰਦੇ ਹੋ ਤਾਂ ਕਰਦੇ ਹੋ, ਕਿਉਂਕਿ ਇਹ ਵੀਡੀਓ ਇੱਕ ਹਿੰਦੂਆਂ ਲਈ ਮਾਣ ਵਾਲੀ ਗੱਲ ਆ। ਸੱਤਰ ਸਾਲਾਂ ਦਾ ਬਜ਼ੁਰਗ ਬਈ, ਪਚੱਤਰ ਸਾਲ ਹੈ ਨਾ, ਚੁਹੱਤਰ ਸਾਲ ਹੋ ਗਏ, ਪਚੱਤਰ ਸਾਲਾਂ ਦੇ ਬਜ਼ੁਰਗ ਤੋਂ ਮੰਜੇ ਤੋਂ ਹਿੱਲੀਦਾ ਨਹੀਂ, ਜਿਹੜੇ ਕਿ ਅੱਜ ਵੀ ਪੈਦਲ ਯਾਤਰਾ ਕਰੀ ਜਾਂਦੇ ਆ ayodhya ram mandir ਦੀ delhi ਤੱਕ, ਤਾਂ ਚੱਲੇ ਆ gujrat ਤੋਂ।
जो।
ਬਹੁਤ ਵੱਡੀ ਗੱਲ ਆ, ਮਾਣ ਹੈ ਤੇ ਸਲੂਟ ਹੈ ਤਾਊ ਤੈਨੂੰ। ਲਓ ਜੀ, ਜੈ ਸ਼੍ਰੀ ਰਾਮ।